D I ਜੀ ਅਟਵਾਲ, ਡੀ I ਜੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ।
ਕਾਲੋਨੀ ਅਟਵਾਲ ਮਾਰਿਆ ਗਿਆ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਹੀ।
ਹੂੰ।
ਉਹ ਹੁਣ ਤਾਂ ਪਤਾ ਲੱਗਦਾ ਵੀ ਅੰਦਰੋਂ ਹੀ ਸਾਰੀ ਪਲਾਨ ਕੁਛ ਬੰਦਿਆਂ ਨੇ ਬਣਾਈ ਸੀ। ਅੰਦਰ ਵਾਲਿਆਂ ਨੂੰ ਇਹ ਸੀਗਾ ਵੀ ਇਹ ਰੌਲਾ ਪਾਉਣੋਂ ਨਹੀਂ ਹਟਦਾ, ਤੇ ਇੱਕ ਬੰਦੇ ਨੇ ਉਹਦੇ ਵੱਲ ਸਟੇਨ ਗਨ ਸਿੱਧੀ ਕਰ ਲਈ ਹਰਵੀਰ ਭੰਵਰ ਵੱਲ।
ਕਿਹਦੇ ਤੇ ਜੀ?
ਤਿੰਨਾਂ ਵੱਲੋਂ ਹੀ ਸੀਗਾ ਡਿਕਟੇਟਰ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਸੀਗਾ ਮੋਰਚੇ ਦਾ।
ਲੌਂਗ ਅਸਲੀ ਤੌਰ ਤੇ ਦੇਖਿਆ ਜਾਵੇ।
ਹਾਂ, ਤੇ ਪਰ ਉਹ ਜੁੜੇ ਹੋਏ ਸੀ ਸਾਰਾ, ਟਕਸਾਲ ਵੀ ਜੁੜੀ ਸੀ, ਜਗਦੇਵ ਸਿੰਘ ਤਲਵੰਡੀ ਵੀ ਜੁੜਿਆ ਸੀ, ਚਲੋ ਬਾਦਲੇ ਸਾਰਾ ਇੱਕ ਗਰੁੱਪ ਸੀਗਾ।
ਤੁਸੀਂ ਕਿਤਾਬ ਕੀਤੀ ਹੈ ਜੂਨ ਚੁਰਾਸੀ ਦੀ ਪੱਤਰਕਾਰੀ, ਉਹਦੇ ਤੁਸੀਂ ਡਿਟੇਲ ਦਿੱਤਾ ਹੈ ਬਈ ਕਿਸ ਤਰ੍ਹਾਂ ਦਾ ਮਾਹੌਲ ਸੀ, ਮੀਡੀਆ ਦਾ ਕੀ ਰੋਲ ਰਿਹਾ, ਵੱਖਰੇ ਵੱਖਰੇ ਤੁਸੀਂ ਇੰਸਟੀਟਿਊਸ਼ਨਸ ਦਾ ਨਾਮ ਵੀ ਲਏ ਨੇ, ਕੁਝ ਪੱਤਰਕਾਰਾਂ ਦੇ ਬਾਰੇ ਵੀ ਤੁਸੀਂ ਦੱਸਿਆ ਹੈ।
ਹੂੰ
ਔਰ ਤੁਸੀਂ ਥੋੜ੍ਹਾ ਦੱਸੋਗੇ ਉਸ ਕਿਤਾਬ ਦਾ? ਮੈਂ ਤਾਂ ਕਿਤਾਬ ਪੜ੍ਹੀ ਹੈ, ਲੇਕਿਨ ਜੇ ਸਾਡੇ ਸਰੋਤਿਆਂ ਨੂੰ ਪਤਾ ਲੱਗ ਜਾਵੇ ਉਹ ਕਿਤਾਬ ਦਾ ਜਿਸਟ ਕੀ ਸੀ ਔਰ ਕਿਸ ਤਰ੍ਹਾਂ ਦਾ ਮਾਹੌਲ ਸੀ ਜਦੋਂ ਤੁਸੀਂ ਦਰਬਾਰ ਸਾਹਿਬ ਸੀ ਔਰ ਉਦੋਂ ਤੁਸੀਂ ਕਿਹੜੇ ਆਰਗੇਨਾਈਜੇਸ਼ਨ ਨਾਲ ਅਟੈਚ ਸੀ ਜੀ?
ਵੇਖੋ ਜੀ, ਮੈਂ ਉਹਨਾਂ ਦਿਨਾਂ 'ਚ ਲੈਫਟ ਨਾਲ ਬਹੁਤਾ ਜੁੜਿਆ ਕਰਕੇ ਮੈਨੂੰ ਇਸ ਕਰਕੇ ਜਦੋਂ ਕੀ ਹੋਇਆ ਵੀ ਆਪਣਾ ਇਹਨਾਂ ਦਾ ਪ੍ਰੋਬਲਮ ਹੋ ਗਈ ਇਹਨਾਂ ਨੂੰ, ਇਹਨਾਂ ਦਾ ਉੱਥੇ ਇੱਕ ਰਿਪੋਰਟਰ ਹੁੰਦਾ ਸੀ
ਜੀ। ਕਿਹੜੇ ਅਖਬਾਰ ਦਾ ਸਰ?
ਯੂ ਐਨ ਆਈ ਨਾਲ ਸਟਿੰਗਰ ਸੀਗਾ ਉਸ ਵੇਲੇ।
ਅੱਛਾ, ਤੇ ਤੁਸੀਂ ਕਿਹੜੇ ਅਦਾਰੇ ਨਾਲ ਅਟੈਚ ਸੀ ਉਦੋਂ?
ਹਾਂ, ਮੈਂ ਤਾਂ ਇੰਡੀਅਨ ਐਕਸਪ੍ਰੈਸ ਨਾਲ ਸੀ amritsar, ਨਹੀਂ ਇੱਥੇ amritsar, ਇੱਥੇ ਸੀ ਬਠਿੰਡੇ।
amritsar 'ਚ, ਬਠਿੰਡੇ ਇੰਡੀਅਨ ਐਕਸਪ੍ਰੈਸ ਵਾਲੇ ਸੀ।
ਅਤੇ ਫਿਰ ਮੈਨੂੰ ਇਹਨਾਂ ਨੇ ਕੀ ਕੀਤਾ ਵੀ ਇੰਡੀਅਨ ਐਕਸਪ੍ਰੈਸ ਦੇ ਵਿੱਚ ਇਹਨਾਂ ਦਾ ਉਹ ਜਿਹੜਾ ਰਿਪੋਰਟਰ ਸੀਗਾ ਉਸਦੇ ਉਹਨੀ ਪ੍ਰੋਬਲਮ ਹੋ ਗਈ ਕਾਫੀ ਜ਼ਿਆਦਾ, ਉਹਦੀ ਰਿਪੋਰਟਰ ਦੀ ਕਾਫੀ ਪ੍ਰੋਬਲਮ ਹੋ ਗਈ।
ਤੁਸੀਂ ਇਹ ਆਪਣਾ ਸੰਜੀਵ ਗੌੜ ਦੀ ਗੱਲ ਕਰਦੇ ਹੋ ਜੀ?
ਪ੍ਰੋਬਲਮ ਹੋਈ ਨਹੀਂ, ਸੰਜੀਵ ਗੌੜ ਨਹੀਂ, ਆਪਣਾ ਦੂਸਰੇ ਹੁੰਦੇ ਸੀ ਉਹਨਾਂ, ਉਸ ਤੋਂ ਪਹਿਲਾਂ ਸੀਗੇ।
ਉਸ ਤੋਂ ਪਹਿਲਾਂ ਜੀ?
ਸੰਜੀਵ ਗੌੜ ਤਾਂ ਇੰਡੀਅਨ ਐਕਸਪ੍ਰੈਸ ਨਾਲ ਸੀ, ਇਹ ਸੀਗਾ ਪਿੱਛੋਂ ਉਹ ਇਹਦੇ ਨਾਲ ਵੀ ਰਹੇ ਆ, ਟ੍ਰਿਬਿਊਨ ਨਾਲ ਵੀ ਰਹੇ ਆ ਉਹ।
ਇੰਡੀਆ, ਹਾਂਜੀ। ਅੱਛਾ ਜੀ।
ਹਾਂ, ਉਹਨਾਂ ਦਾ ਮੈਨੂੰ ਨਾਂ ਹੁਣ ਮੇਰੇ 'ਚ
ਤੇ ਕੋਈ ਉਹਨਾਂ ਦਾ ਕੋਈ ਇਸ਼ੂ ਆ ਗਿਆ ਉੱਥੇ amritsar?
ਹਾਂ ਹਾਂ ਉਹ ਉਹ ਇਹਦੇ ਨਾਲ ਵੀ ਸੀਗਾ ਜੁੜਿਆ ਹੋਇਆ, ਆਪਣੇ sgpc ਨਾਲ ਵੀ, sgpc ਦਾ ਭੰਵਰ, ਹਾਂ ਭੰਵਰ, ਹਾਂ ਹਰਵੀਰ ਸਿੰਘ ਭੰਵਰ, ਹਾਂ ਉਹਦਾ ਬਹੁਤ ਜ਼ਿਕਰ ਹੈ।
ਭੰਵਰ, ਭੰਵਰ, ਹਾਂਜੀ, ਹਰਬੀਰ ਸਿੰਘ ਭੰਵਰ, ਇਸ ਤਰ੍ਹਾਂ ਕੋਈ ਨਾਮ, ਹਾਂਜੀ, ਉਹਦਾ ਜ਼ਿਕਰ ਵੀ ਹੈ ਜੀ ਕਿਤਾਬ 'ਚ ਤੁਸੀਂ ਕੀਤਾ।
ਹਰਵੀਰ ਸਿੰਘ ਭੰਵਰ ਹੈ ਨਾ ਜਿਹੜੇ, ਅਤੇ ਉਹ ਉਹਨਾਂ ਦੇ ਕੀ ਹੋਇਆ ਵੀ ਉਹਨਾਂ ਦਿਨਾਂ ਦੇ ਵਿੱਚ ਪੱਚੀ ਅਪ੍ਰੈਲ ਉੱਨੀ ਸੌ ਤਰਾਸੀ ਨੂੰ ਉਹ ਮਾਰਿਆ ਗਿਆ ਆਪਣਾ ਕਾਹਲੋਂ, ਹਾਂ ਡੀ I ਜੀ ਸੀ, ਹਾਂ Atwal, Kahlon ਨਹੀਂ ਅਟਵਾਲ ਮਾਰਿਆ ਗਿਆ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਵਿੱਚ ਹੀ।
ਹਾਂਜੀ। ਡੀ I ਜੀ ਉਹ, ਹਾਂਜੀ ਹਾਂਜੀ, ਅਤਵਾਲ, ਡੀ I ਜੀ ਅਟਵਾਲ, ਹਾਂ, ਡੀ I ਜੀ ਦਰਬਾਰ ਸਾਹਿਬ ਦੇ ਕੰਪਲੈਕਸ ਦੇ ਅੰਦਰ।
ਉਹ ਹੁਣ ਤਾਂ ਪਤਾ ਲੱਗਦਾ ਵੀ ਅੰਦਰੋਂ ਹੀ ਸਾਰੀ ਪਲਾਨ ਕੁਛ ਬੰਦਿਆਂ ਨੇ ਬਣਾਈ ਸੀ।
ਹੂੰ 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 ਹੂੰ
ਉਹ ਹੁਣ ਉਹ ਤਾਂ ਕਿਤੇ ਤਾਹਾਂ ਸੀ, ਉੱਪਰ ਰਹਿੰਦਾ ਹੁੰਦਾ ਸੀ ਪਰਕਰਮਾਂ ਦੇ ਬਿਲਕੁਲ, ਜਿੱਥੇ ਜਿੱਥੇ ਜੇ ਆਪਣਾ ਭੰਵਰ ਇਨਫੋਰਮੇਸ਼ਨ ਆਫਿਸ ਆਫਿਸ ਹੈ ਉਹਦੇ ਉੱਪਰ ਰਹਿੰਦਾ ਹੁੰਦਾ ਸੀ।
ਜੀ। ਭੰਵਰ ਜੀ, ਜੀ ਜੀ ਜੀ।
ਅਤੇ ਉਸ ਨੇ ਦੇਖ ਲਿਆ ਵੀ ਇਹ ਮਾਰ ਕੇ ਗਏ ਆ ਅਤੇ ਅੰਦਰ ਵੜ ਗਏ ਆ ਸਾਰਾ ਕੁਛ, ਉਹਨੇ ਦੇਖ ਲਿਆ।
ਹੂੰ ਹੂੰ
ਉਹਨੇ ਬਹੁਤ ਰੌਲਾ ਪਾਇਆ। ਉਹ ਲੌਂਗੋਵਾਲ ਕੋਲੇ ਭੱਜਿਆ ਗਿਆ ਹਰਵੀਰ ਭੰਵਰ, ਅਤੇ ਹਰਵੀਰ ਭੰਵਰ ਨੇ ਲੌਂਗੋਵਾਲ ਕੋਲੇ ਜਾ ਕੇ ਉਸ ਨੇ ਕਿਹਾ ਜੀ ਇਹ ਤਾਂ ਅੰਦਰ ਆ ਗਿਆ। ਫਿਰ ਉਹਨੇ ਜੀ ਇੱਥੋਂ ਤੱਕ ਹੋਇਆ ਵੀ ਇੰਨਾ ਭਾਵੁਕ ਹੋ ਗਿਆ, ਅਤੇ ਕਿਉਂਕਿ ਪਹਿਲਾ ਮਰਡਰ ਸੀ ਸਾਰਾ ਐਡੇ ਵੱਡੇ ਅਫਸਰ ਦਾ ਸੀਗਾ।
ਜੀ ਜੀ।
ਅਤੇ ਫਿਰ ਉਸਨੇ ਇਹ ਦੇਖਿਆ ਵੀ ਇਹ ਇਹ ਤਾਂ ਇਹ ਫੈਡਰੇਸ਼ਨ ਦੇ ਬੰਦਿਆਂ ਨੂੰ, ਹਰਮੰਦਰ ਸੰਧੂ ਵਰਗਿਆਂ ਨੂੰ ਵੀ ਕਹਿੰਦਾ ਵੀ ਆਹ ਐਂ ਹੋ ਗਿਆ। ਤਾਂ ਉਹ ਜਦੋਂ ਅੰਦਰ ਉਹ ਤੋਂ ਬੋਲਿਆ ਰਿਹਾ ਨਾ ਗਿਆ, ਅਤੇ ਅੰਦਰ ਵਾਲਿਆਂ ਨੇ ਅੰਦਰ ਵਾਲਿਆਂ ਨੂੰ ਇਹ ਸੀਗਾ ਵੀ ਇਹ ਰੌਲਾ ਪਾਉਣੋਂ ਨਹੀਂ ਹਟਦਾ, ਅਤੇ ਇੱਕ ਬੰਦੇ ਨੇ ਉਹਦੇ ਵੱਲ ਸਟੇਨ ਗਨ ਸਿੱਧੀ ਕਰ ਲਈ ਹਰਵੀਰ ਭੰਵਰ ਵੱਲ।
ਕਿਹਦੇ 'ਤੇ ਜੀ?
ਅਤੇ ਉਹ ਮਹਿੰਦਰ ਸਿੰਘ ਅਕਾਲੀ ਪੱਤਰਕਾਰ ਨੇ ਉਸੇ ਵੇਲੇ ਰੋਕਤਾ ਵੀ ਨਹੀਂ ਨਹੀਂ, ਇਹ ਇਹ ਨਹੀਂ ਕਰਨਾ।
ਅੱਛਾ ਜੀ।
ਉਹ ਮਹਿੰਦਰ ਸਿੰਘ ਦੀ ਕਾਫੀ ਇਨਫਲੂਐਂਸ ਸੀਗਾ ਉਸ ਵੇਲੇ ਦੇ ਸੰਤਾਂ ਦੇ ਨਾਲ, ਜਿਹੜੇ ਖਾੜਕੂ ਮਿਲੀਟੈਂਟ ਹਥਿਆਰਬੰਦ ਬੰਦੇ ਸੀ ਉਹਨਾਂ 'ਚ।
ਹੂੰ ਹੂੰ ਔਰ ਅਕਾਲੀ ਪੱਤਰਕਾਰ ਇੱਕ ਵੱਡਾ ਅਦਾਰਾ ਸੀ ਉਦੋਂ ਕਾਫੀ।
ਹਾਂ, ਚੰਗਾ ਅਦਾਰਾ ਸੀ।
ਹਾਂਜੀ। ਹੂੰ ਪਰਸਨਲ ਕਲਾਊਟ ਸੀ।
ਮਹਿੰਦਰ ਸਿੰਘ ਦਾ ਪਰਸਨਲ ਵੀ ਰਸੂਖ ਬਹੁਤ ਸੀ।
ਹਾਂਜੀ।
ਅੱਛਾ, ਉਹਨੇ ਰੋਕਤਾ, ਪਰ ਇਹ ਹਰਵੀਰ ਭੰਵਰ ਇੰਨਾ ਡਰ ਗਿਆ ਵੀ ਆਫਿਸ ਉਹਨਾਂ ਨੇ ਬੰਦ ਕਰਤਾ you N I the, you N I ਦਾ ਕੰਮ ਰੁਕ ਗਿਆ। ਅਤੇ ਫਿਰ ਇਹਨਾਂ ਨੂੰ ਕੋਈ ਬੰਦਾ ਚਾਹੀਦਾ ਸੀ ਜਿਹਦੇ ਸਿਰ 'ਤੇ ਪੱਗ ਹੋਵੇ। ਫਿਰ ਮੇਰੇ ਕੋਲ ਇਹ ਮੇਰੇ ਕੋਲ ਫਿਰ ਇਹ ਇਹ ਗੌਤਮ ਆਇਆ, ਅਖਿਲ ਗੌਤਮ, ਇਹ ਯੂ ਐਨ ਆਈ ਦਾ।
ਅਖਿਲ ਗੌਤਮ ਜੀ, ਯੂ ਐਨ ਆਈ ਦੇ।
ਇਹ ਉੱਥੋਂ ਚੰਡੀਗੜ੍ਹੋਂ ਆਇਆ, ਆ ਕੇ ਬਠਿੰਡੇ ਆਇਆ।
ਹੂੰ
ਬਠਿੰਡੇ ਆ ਕੇ ਕਹਿੰਦਾ ਵੀ ਯਾਰ ਤੂੰ ਜੁਆਇਨ ਕਰ ਸਾਨੂੰ।
ਹੂੰ
ਮੈਂ ਆਖਿਆ ਵੀ ਜੁਆਇਨ ਤਾਂ ਮੈਂ ਕਰ ਲੂੰਗਾ।
ਹੂੰ
ਅਤੇ ਫਿਰ ਮੇਰੀ ਉਹਦੇ ਮਾਲਕ ਨਾਲ ਵੀ ਗੱਲ ਕਰਾਈ ਉਹਨੇ, ਨਰਿੰਦਰ ਮਲਕ ਨਾਲ, ਯੂ ਐਨ ਆਈ ਦਾ ਜਿਹੜਾ ਮੈਨੇਜਰ ਸੀ ਇੱਥੇ।
ਨਰਿੰਦਰ ਸਿੰਘ ਮਲਿਕ, ਐਨ ਐਸ ਮਲਿਕ। ਹਾਂਜੀ ਹਾਂਜੀ।
ਮੈਂ ਕਿਹਾ ਜੁਆਇਨ ਤਾਂ ਕਰ ਲੂੰਗਾ, ਪਹਿਲੀ ਗੱਲ ਤਾਂ ਇਹ ਮੈਂ ਆਪਣੀਆਂ ਸ਼ਰਤਾਂ 'ਤੇ ਕਰੂੰਗਾ। ਹੈਂ,
ਹੂੰ ਇਹ ਇਹ ਉਦੋਂ ਚੰਡੀਗੜ੍ਹੋਂ ਭੇਜੇ ਗਏ ਸੀ ਚ- ਅਖਿਲ ਗੌਤਮ ਔਰ ਐਨ ਐਸ ਮਲਿਕ ਚੰਡੀਗੜ੍ਹ ਦੇ ਬਿਊਰੋ 'ਚ ਹੁੰਦੇ ਸੀ, United News of India.
ਹਾਂ, ਮਤਲਬ Chandigarh United News of India ਦੇ
ਅਸੀਂ ਆਪਣੇ ਸਰੋਤਿਆਂ ਨੂੰ ਇੱਥੇ ਦੱਸ ਦਈਏ, ਯੂਨਾਈਟਿਡ ਨਿਊਜ਼ ਆਫ ਇੰਡੀਆ ਉਹ ਪ- ਅ, ਚੰਗਾ ਵੇਲਾ ਇਹੋ ਜਿਹਾ ਸੀ, ਦੋ ਵੱਡੀਆਂ ਨਿਊਜ਼ ਏਜੰਸੀਜ਼ ਹੁੰਦੀਆਂ ਸੀ, P T I Press Trust of India ਔਰ U N I United News of India, ਜਿਹੜੀਆਂ ਕਿ ਪੂਰੇ ਇੰਡੀਆ ਨੂੰ ਔਰ ਗਲਫ ਦੇ ਅਖਬਾਰਾਂ ਨੂੰ, ਛੋਟੇ ਵੱਡੇ ਸਾਰੇ ਅਖਬਾਰਾਂ ਨੂੰ ਅ, ਜਿਹੜੀਆਂ ਖਬਰਾਂ ਜਿਹੜੀਆਂ ਇੱਥੋਂ ਫੀਡ ਕਰਦੀਆਂ ਸੀ, ਤਾਂ ਕਿ ਛੋਟੇ ਤੋਂ ਛੋਟੇ ਅਖਬਾਰ ਤੱਕ ਵੀ ਨੈਸ਼ਨਲ ਲੈਵਲ ਦੀ ਖਬਰ ਪਹੁੰਚ ਸਕੇ। ਇਹ ਇਹੀ ਮਕਸਦ ਸੀ ਜੀ, ਹੈ ਨਾ ਜੀ, ਯੂ ਐਨ ਆਈ ਦਾ।
ਇਹੀ ਮਕਸਦ ਸੀ ਉਹਨਾਂ ਦਾ, ਏਜੰਸੀਆਂ ਦਾ।
ਅੱਛਾ, ਫਿਰ ਤੁਸੀਂ ਭੰਵਰ ਸਾਹਿਬ ਨੂੰ ਰੀਪਲੇਸ ਕੀਤਾ।
ਅਤੇ ਉਹ ਮੈਨੂੰ ਉਹ ਮੈਨੂੰ ਕਹਿੰਦੇ ਵੀ ਸਾਡਾ ਤਾਂ ਦਫ਼ਤਰ ਖਾਲੀ ਪਿਆ, ਅਤੇ ਤੁਸੀਂ ਵੀ ਏਟੀ ਥ੍ਰੀ ਦੇ ਬਿਗਨਿੰਗ ਦੇ ਵਿੱਚ ਮੋਰਚਾ ਜਿਹੜਾ ਸ਼ੁਰੂ ਹੋਇਆ ਉਹ ਚਾਰ ਅਗਸਤ ਉੱਨੀ ਸੌ ਬਿਆਸੀ ਨੂੰ ਹੋਇਆ।
ਹਾਂ ਹਾਂਜੀ। ਤੇ ਅ, damdami taksal ਅ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਅਗਵਾਈ 'ਚ ਕ- ਕਦੋਂ ਆਏ- ਆ ਗਏ ਸੀ ਉੱਥੇ?
ਸੰਤ ਜਰਨੈਲ ਸਿੰਘ ਪਿੰਡ ਨੇ ਉਹ ਤਿੰਨਾਂ ਵੱਲੋਂ ਹੀ ਸੀਗਾ ਡਿਕਟੇਟਰ ਤਾਂ ਸੰਤ ਹਰਚੰਦ ਸਿੰਘ ਲੌਂਗੋਵਾਲ ਸੀਗਾ ਮੋਰਚੇ ਦਾ।
ਲੌਂਗ ਅਸਲੀ ਤੌਰ 'ਤੇ ਦੇਖਿਆ ਜਾਵੇ ਤਾਂ।
ਹਾਂ, ਅਤੇ ਪਰ ਉਹ ਜੁੜੇ ਹੋਏ ਸੀ ਸਾਰਾ, ਟਕਸਾਲ ਵੀ ਜੁੜੀ ਸੀ, ਜਗਦੇਵ ਸਿੰਘ ਤਲਵੰਡੀ ਵੀ ਜੁੜਿਆ ਸੀ, ਚਲੋ ਬਾਦਲੇ ਸਾਰਾ ਇੱਕ ਗਰੁੱਪ ਸੀਗਾ, ਸਭ ਹੈਗੇ ਸੀਗੇ।
ਹੂੰ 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 ਜੀ।
ਤਾਂ ਮੁੜ ਕੇ ਫਿਰ ਇਹਨਾਂ ਨੇ ਕੀ ਕੀਤਾ, ਮੈਨੂੰ ਕਹਿੰਦੇ ਵੀ ਤੁਸੀਂ ਜੁਆਇਨ ਕਰ ਲਓ।
ਹੂੰ
ਉਹ ਕਹਿੰਦੇ ਵੀ ਫਾਰਮੈਲਿਟੀ ਲਈ ਇੱਕ ਵਾਰੀ ਤੁਸੀਂ ਦਿੱਲੀ ਜਾ ਆਓ।
ਜਦੋਂ ਤੁਸੀਂ ਉਹਨਾਂ ਨੂੰ ਇਹ ਕਿਹਾ ਕਿ ਮੈਂ ਆਪਣੀ ਸ਼ਰਤਾਂ 'ਤੇ ਜੁਆਇਨ ਕਰੂੰਗਾ, ਤੁਹਾਡੇ ਮਾਈਂਡ 'ਚ ਕੀ ਸੀ?
ਮਾਈਂਡ 'ਚ ਇਹ ਸੀ, ਮੈਨੂੰ ਇੰਨਾ ਪਤਾ ਸੀਗਾ ਵੀ ਇਹ ਕਈ ਵਾਰੀ ਅਖਬਾਰਾਂ ਦੇ ਵਿੱਚ ਨਾ ਤੁਹਾਨੂੰ ਅਪੁਆਇੰਟਮੈਂਟ ਸਿੱਧੀ ਦੇਣ ਤੋਂ ਕਈ ਵਾਰੀ ਅਵੋਇਡ ਕਰਦੇ ਆ।
ਅੱਛਾ, ਰੈਗੂਲਰ ਸਟਾਫਰ ਨੂੰ।
ਹਾਂ, ਅਵੋਇਡ ਕਰਦੇ ਆ।
ਅੱਛਾ ਜੀ।
ਹੂੰ ਅਤੇ ਮੈਂ ਆਖਿਆ ਵੀ ਮੈਂ ਐਜ਼ ਏ ਰਿਪੋਰਟਰ ਮੇਰੀ ਸਿੱਧੀ ਅਪੁਆਇੰਟਮੈਂਟ ਕਰੋ। ਇਹਨਾਂ ਨੂੰ ਇਹ ਵੀ ਕਿਹਾ, ਉਹ ਕਹਿੰਦਾ ਅਸੀਂ ਤੈਨੂੰ ਤਾਂ ਰੱਖਣਾ ਚਾਹੁੰਦੇ ਹਾਂ, ਅਖਿਲ ਗੌਤਮ ਕਹਿੰਦਾ ਵੀ ਤੂੰ ਲੈਫਟ ਨਾਲ ਰਿਹਾ ਅਤੇ ਉਹ ਲੈਫਟ ਵਾਲਾ ਕਰਕੇ ਤੂੰ ਜਾ ਕੇ ਸਿੱਖ ਪ੍ਰੋ ਸਿੱਖਾਂ ਦੇ ਕਵਰ ਨਹੀਂ ਕਰੇਗਾ।
ਹੂੰ ਹੂੰ ਹੂੰ
ਸਾਨੂੰ ਇਹ ਪ੍ਰੋਬਲਮ ਰਹਿੰਦੀ ਹੈ, ਜਿਹੜਾ ਸਿੱਖ ਨੂੰ ਅਸੀਂ ਭੇਜਦੇ ਹਾਂ ਉਹ ਪ੍ਰੋ ਸਿੱਖ ਹੋ ਜਾਂਦਾ ਉੱਥੇ ਜਾ ਕੇ ਰਿਪੋਰਟਿੰਗ 'ਚ।
ਹੂੰ ਇਹ ਅਖਿਲ ਗੌਤਮ ਨੇ ਕਿਹਾ ਤੁਹਾਨੂੰ?
ਇਹ ਅਖਿਲ ਗੌਤਮ ਨੇ ਕਿਹਾ, ਇਹ ਉਹਨਾਂ ਦੀ ਸਟ੍ਰੈਟਜੀ ਸੀ।